ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com।
P M ਮੋਦੀ ਆਵਾਸ 'ਚ ਆਇਆ ਨੰਨ੍ਹਾ ਮਹਿਮਾਨ। ਜੀ ਹਾਂ, ਇੱਕ ਨਵਾਂ ਮੈਂਬਰ ਪ੍ਰਧਾਨ ਮੰਤਰੀ ਨਿਵਾਸ ਸੱਤ ਲੋਕ ਕਲਿਆਣ ਮਾਰਗ, ਨਵੀਂ ਦਿੱਲੀ ਵਿੱਚ ਆਇਆ। ਪੀਐਮ ਨੇ ਖੁਦ ਆਪਣੇ ਐਕਸ ਹੈਂਡਲ ਤੇ ਇਹ ਜਾਣਕਾਰੀ ਦਿੱਤੀ ਹੈ। ਪੀਐਮ ਨੇ ਆਪਣੇ ਐਕਸ ਹੈਂਡਲ ਤੇ ਇਸ ਦੀਆਂ ਤਸਵੀਰਾਂ ਅਤੇ ਵੀਡੀਓ ਪੋਸਟ ਕੀਤੇ ਨੇ। ਇਹ ਮਹਿਮਾਨ ਕੋਈ ਇਨਸਾਨ ਨਹੀਂ, ਸਗੋਂ ਇੱਕ ਮਾਸੂਮ ਵੱਛਾ ਹੈ। ਸ਼ਨੀਵਾਰ ਯਾਨੀ ਕਿ ਅੱਜ ਪ੍ਰਧਾਨ ਮੰਤਰੀ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਰਾਹੀਂ ਇਹ ਜਾਣਕਾਰੀ ਦਿੱਤੀ ਹੈ। ਪੀਐਮ ਮੋਦੀ ਦੁਆਰਾ ਸ਼ੇਅਰ ਕੀਤੀ ਗਈ ਬਿਆਲੀ ਸੈਕਿੰਡ ਦੀ ਵੀਡੀਓ ਵਿੱਚ ਉਹਨਾਂ ਦੀ ਸਰਕਾਰੀ ਰਿਹਾਇਸ਼ ਤੇ ਪਹੁੰਚੇ ਨਵੇਂ ਮਹਿਮਾਨ ਨਾਲ ਖੇਡਦੇ ਹੋਏ ਦੇਖਿਆ ਗਿਆ, ਜਿਸ ਨੂੰ ਪੀਐਮ ਵੀ ਲਾਡ ਪਿਆਰ ਕਰਦੇ ਅਤੇ ਆਪਣੀ ਗੋਦ ਵਿੱਚ ਲਪੇਟਦੇ ਹੋਏ ਦਿਖਾਈ ਦਿੱਤੇ ਨੇ। ਵੀਡੀਓ ਕਲਿੱਪ ਦੇ ਨਾਲ ਪ੍ਰਧਾਨ ਮੰਤਰੀ Narinder modi ਨੇ ਲਿਖਿਆ ਹੈ, ਇਹ ਸਾਡੇ ਧਰਮ ਗ੍ਰੰਥਾਂ ਵਿੱਚ ਕਿਹਾ ਗਿਆ ਹੈ, ਗਾਵ ਸਰਵ ਸੁਖ ਪ੍ਰਦਾ। ਲੋਕ ਕਲਿਆਣ ਮਾਰਗ ਤੇ ਪ੍ਰਧਾਨ ਮੰਤਰੀ ਘਰ ਪਰਿਵਾਰ ਵਿੱਚ ਇੱਕ ਨਵੇਂ ਮੈਂਬਰ ਦਾ ਸ਼ੁਭ ਆਗਮਨ ਹੈ। ਪ੍ਰਧਾਨ ਮੰਤਰੀ ਨਿਵਾਸ 'ਚ ਪਿਆਰੀ ਮਾਂ ਗਾਂ ਨੇ ਨਵੇਂ ਬੱਚੇ ਨੂੰ ਜਨਮ ਦਿੱਤਾ ਹੈ, ਜਿਸ ਦੇ ਮੱਥੇ ਤੇ ਰੋਸ਼ਨੀ ਦਾ ਨਿਸ਼ਾਨ ਹੈ। ਇਸ ਲਈ ਮੈਂ ਇਸ ਦਾ ਨਾਮ ਦੀਪ ਜੋਤੀ ਰੱਖਿਆ ਹੈ। ਪ੍ਰਧਾਨ ਮੰਤਰੀ ਵੱਲੋਂ ਸ਼ੇਅਰ ਕੀਤਾ ਗਿਆ ਇਹ ਵੀਡੀਓ ਲੋਕਾਂ ਵਿੱਚ ਕਾਫੀ ਮਸ਼ਹੂਰ ਵੀ ਹੋ ਰਿਹਾ ਹੈ। ਵੀਡੀਓ ਵਿੱਚ ਪ੍ਰਧਾਨ ਮੰਤਰੀ ਦੀ ਸਾਦਗੀ ਅਤੇ ਵੱਛੇ ਪ੍ਰਤੀ ਉਹਨਾਂ ਦਾ ਪਿਆਰ ਹਰ ਕਿਸੇ ਦੇ ਦਿਲ ਨੂੰ ਛੋਹ ਰਿਹਾ ਹੈ। ਇਹ ਦ੍ਰਿਸ਼ ਨਾ ਸਿਰਫ ਗਊ ਮਾਤਾ ਦੀ ਮਹੱਤਤਾ ਨੂੰ ਦਰਸਾਉਂਦਾ ਹੈ, ਬਲਕਿ ਭਾਰਤੀ ਸੰਸਕ੍ਰਿਤੀ ਵਿੱਚ ਗਊ ਪ੍ਰਤੀ ਸਤਿਕਾਰ ਅਤੇ ਸਤਿਕਾਰ ਦਾ ਵੀ ਪ੍ਰਤੀਕ ਹੈ। ਅਜਿਹੇ ਪਿਆਰ ਭਰੇ ਪਲ ਪ੍ਰਧਾਨ ਮੰਤਰੀ ਮੋਦੀ ਦੇ ਜੀਵਨ ਦੇ ਇੱਕ ਵਿਸ਼ੇਸ਼ ਭਾਵਨਾਤਮਕ ਪਹਿਲੂ ਨੂੰ ਉਜਾਗਰ ਕਰਦੇ ਨੇ, ਜੋ ਨਾ ਸਿਰਫ ਸਿਆਸੀ ਲੀਡਰਸ਼ਿਪ ਦੇ ਖੇਤਰ ਵਿੱਚ ਸਗੋਂ ਸਮਾਜ ਦੇ ਨੈਤਿਕ ਅਤੇ ਸੱਭਿਆਚਾਰਕ ਮੁੱਲਾਂ ਵਿੱਚ ਵੀ ਉਹਨਾਂ ਦੀ ਡੂੰਘੀ ਆਸਥਾ ਨੂੰ ਦਰਸਾਉਂਦਾ ਹੈ।
ਆ ਗਿਆ।
ਇਹ ਜੱਜ ਸਾਹਿਬ ਦੇ ਹੋਏ ਮੈਡਮ ਦੇ।
ਕੋਈ ਗੱਲ ਨਹੀਂ, ਜੱਜ ਮੈਡਮ ਦੇ ਹੋਵੇ ਭਾਵੇਂ ਸੁਪਰੀਮ ਕੋਰਟ ਦੇ ਹੋਣ, ਤੇ ਭਾਵੇਂ ਸੁਪਰੀਮ ਕੋਰਟ ਦੇ ਹੋਣ।
ਇਹਨੂੰ ਕੋਈ ਚੱਲ ਹੁਣ ਵਕੀਲ ਨੇ ਗੱਲ ਕੀਤੀ, ਵਕੀਲ ਨੂੰ ਗੱਲ ਨਹੀਂ ਆਈ।
ਆ ਬਾਈ ਅੱਠ ਕਿਉਂ ਨਹੀਂ ਗੱਲ ਆਈ? ਉਹ ਕਹਿੰਦਾ ਮੈਂ ਜਾਣਾ।
ਨਹੀਂ ਆਈ, ਉਹ ਆਂਦਾ ਜ਼ਮਾਨਤ ਕਰਾਓ ਜਾ ਕੇ।
ਹਾਂ ਹਾਂ, ਤੁਹਾਡਾ ਮਤਲਬ ਹੀ ਨਹੀਂ ਅੱਜ ਆਉਣ ਦਾ ਬਾਈ ਅੱਠ ਨੂੰ।
ਆਹ ਗੱਲ ਕਹੀ ਉਹਨੇ।
ਹਾਂ, ਨਹੀਂ।
ਕਿਉਂ ਨਹੀਂ ਆਦਾ ਮਤਲਬ?
ਪੁਲਿਸ ਤੇ ਕੁਝ ਲੋਕਾਂ ਵਿੱਚ ਉਸ ਵਕਤ ਹੰਗਾਮਾ ਹੋ ਜਾਂਦਾ ਹੈ, ਜਦੋਂ ਇੱਕ ਔਰਤ ਨੂੰ ਗ੍ਰਿਫਤਾਰ ਕਰਨ ਆਏ ਪੁਲਿਸ ਪਾਰਟੀ ਨੇ ਉਸ ਦੀ ਕੁੱਟਮਾਰ ਕਰ ਦਿੱਤੀ। ਦਰਅਸਲ ਇਹ ਤਸਵੀਰਾਂ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਨੂਰਪੁਰਾ ਜਨੂਹਾ ਦੀਆਂ ਨੇ, ਜਿੱਥੇ ਇੱਕ ਸੰਦੀਪ ਕੌਰ ਨਾਮੀ ਔਰਤ ਦੇ ਮਾਣਯੋਗ ਅਦਾਲਤ ਵੱਲੋਂ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਸਨ ਤੇ ਉਹ ਐਕਸੀਡੈਂਟ ਕੇਸ ਲੋੜੀਂਦੀ ਸੀ। ਇਸ ਸੰਬੰਧੀ ਜਦੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਥਾਣਾ ਤਰਸਿੱਕਾ ਦੀ ਪੁਲਿਸ ਪਾਰਟੀ ਉਹਨਾਂ ਨੂੰ ਗ੍ਰਿਫਤਾਰ ਕਰਨ ਆਈ ਤਾਂ ਸੰਦੀਪ ਕੌਰ ਨੇ ਨਾਲ ਜਾਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਤੇ ਉਹਨਾਂ ਨਾਲ ਆਏ ਪੀੜਤ ਪਰਿਵਾਰ ਤੇ ਸੰਦੀਪ ਕੌਰ ਨੂੰ ਜ਼ਬਰੀ ਗੱਡੀ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ। ਇਸ ਗੱਲ ਨੂੰ ਲੈ ਕੇ ਪਿੰਡ ਵਾਸੀ ਤਹਿਸ ਵਿੱਚ ਆ ਗਏ ਤੇ ਉਹਨਾਂ ਦੀ ਪੁਲਿਸ ਪਾਰਟੀ ਨਾਲ ਕਹਾ ਸੁਣੀ ਹੋ ਗਈ।
ਫੋਨ ਕੀਤਾ ਉਹਨਾਂ ਨੂੰ? ਮੈਨੂੰ ਦੱਸ ਕਿਹੜਾ ਨੰਬਰ ਲਾਉਣਾ। ਚੱਲ ਨੰਬਰ ਦੱਸੋ ਜੀ।
ਨਹੀਂ, ਤੁਸੀਂ ਆ ਕੇ ਤੇ ਬਦਤਮੀਜ਼ੀ ਕਰਨ ਡਏ ਆ। ਜੇ ਤੁਹਾਡੇ ਕੋਲ ਕੋਰਟ ਦੇ ਆਰਡਰ ਤਾਂ ਆਪੇ ਉਹ ਫੋਲੋ ਕਰਨਗੇ ਉਹ।
ਮੇਰਾ ਦਿਓ ਫੋਨ, ਮੇਰਾ ਫੋਨ ਦਿਓ, ਮੇਰਾ ਫੋਨ ਦਿਓ।
ਇਹਨਾਂ ਪੂਰੀ ਕੁੱਟਮਾਰ ਕੀਤੀ ਕਿਤੇ ਇੱਥੇ ਆਣ ਕੇ ਇਹਨਾਂ ਨੇ।
ਦੇ ਦੇ ਕੋਈ ਨਾ ਫੋਨ ਦੇ ਦੇ, ਕੋਈ ਲਾਣ ਦੇ ਮੁੰਡੇ।
ਅੱਛਾ,
ਨਹੀਂ, ਕਿਉਂ ਨਹੀਂ ਕੀਤੀ?
ਕੁੱਟ ਮਾਰਦਾ ਮੈਂ ਮੌਕੇ ਦਾ ਗਵਾਹ ਵਾਂ। ਤੁਸੀਂ ਉਹਦਾ ਬੈ- ਗਿੱਟਾ ਦੇ ਕੇ ਵਿੱਚ ਟਾਕੀ ਲਾਉਣ ਦੇ, ਧੱਕੇ ਨਾਲ ਜ਼ੋਰ ਨਾਲ ਕੁੱਟ ਮਾਰ ਕੌਣ ਕੀਤੀ? ਆਹੋ, ਗਿੱਟਾ ਬਾਹਰ ਸੀਗਾ।
ਤਾਂ ਵੇ ਮੇਰਾ
ਇਹ ਇਹ ਧੱਕਾ ਮਾਰਨੀ, ਉਹ ਧੱਕੇ ਲਾਉਣੀ, ਉਹ ਧੱਕੇ ਲਾਉਣੀ ਜੋ।
ਨਹੀਂ, ਪਹਿਲੀ ਗੱਲ ਤੇ ਲੋਕਲ ਪੁਲਿਸ ਕਿੱਥੇ ਆ? ਹਾਂਜੀ, ਲੋਕਲ ਪੁਲਿਸ ਕਿੱਥੇ ਆ?
ਹਾਂਜੀ।
ਲੋਕਲ ਪੁਲਿਸ ਨੂੰ ਬੁਲਾਉਂਦੇ ਨਾ ਤੁਸੀਂ, ਇਹਨਾਂ ਦੀ ਮਦਦ ਲਈ।
ਮੈਂ ਸਰ, ਸਾਡੀ ਗੱਲ ਆ, ਸਾਨੂੰ ਸਰ ਨੇ ਫੋਨ ਕੀਤਾ, ਮੁੰਸ਼ੀ ਸਰ ਨੇ, ਅਸੀਂ ਆਏ ਆ। ਸਾਨੂੰ ਉਹਨਾਂ ਨੇ ਕਿਹਾ ਕਿ ਸਰ ਦੇ ਨਾਲ ਜਾਣਾ ਸੀ, ਸਰ ਦੇ ਨਾਲ ਆਏ। ਸਾਡਾ ਕੰਮ ਆ ਉਹਨਾਂ ਦੇ ਨਾਲ ਆਉਣਾ, ਡਿਊਟੀ ਕਰਨਾ। ਹਾਂਜੀ, ਤੁਸੀਂ ਉਹਨਾਂ ਨੂੰ ਪੁੱਛੋ ਜੋ।
ਲੋਕਲ ਪੁਲਿਸ ਨੂੰ ਨਹੀਂ ਤੁਸੀਂ ਸੂਚਿਤ ਕੀਤਾ?
ਜਾਂਦਿਆਂ ਕਰਨਾ ਹੁਣ ਜੀ, ਹੁਣ ਜਾਂਦਿਆਂ ਕਰਨਾ।
ਹਾਂਜੀ, ਨਹੀਂ, ਵੈਸੇ ਤੁਸੀਂ ਪਹਿਲਾਂ ਨਹੀਂ ਕਰਨਾ ਹੁੰਦਾ।
ਨਹੀਂ ਨਹੀਂ।
ਭੈਣ ਜੀ, ਕੀ ਤੁਹਾਡਾ ਨਾਂ ਔਰ ਕੀ ਤੁਹਾਡਾ ਪੂਰਾ ਪਤਾ?
ਮੇਰਾ ਨਾਮ ਡਾਕਟਰ ਸੰਦੀਪ ਕੌਰ ਹੈ, ਮੈਂ ਪਿੰਡ ਪੰਡਾਲ ਬੇਟ ਦੀ ਰਹਿਣ ਵਾਲੀ ਹਾਂ।
ਅੱਜ ਕੀ ਤੁਹਾਡੇ ਨਾਲ ਜਿਹੜੀ ਘਟਨਾ ਵਾਪਰੀ, ਕੀ ਹੈ ਪੂਰਾ ਮਾਮਲਾ?
ਇਹ ਘਟਨਾ ਜੀ ਪੰਜ ਸਾਲ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀਗਾ।
ਤੁਹਾਡੀ ਗੱਡੀ ਨਾਲ?
ਹਾਂਜੀ, ਮੇਰੀ ਗੱਡੀ ਦਾ ਐਕਸੀਡੈਂਟ ਹੋਇਆ ਸੀ। ਉਹਦੇ ਨਾਲ ਮਤਲਬ ਕਿ ਤਿੰਨ ਬੰਦਿਆਂ ਦੀ ਡੈਥ ਹੋਈ ਸੀ ਤੇ ਉਹ ਰਾਜ ਕੋਰਟ 'ਚ ਚੱਲ ਰਿਹਾ ਸੀ ਕੇਸ ਤੇ ਰਾਜੀਨਾਮਾ ਹੋ ਚੁੱਕਾ ਸੀ। ਮੇਰੀ ਇੰਸ਼ੋਰੈਂਸ ਨੇ, ਜਿੱਦਾਂ ਗੱਡੀ ਦੀ ਇੰਸ਼ੋਰੈਂਸ ਸੀ, ਉਹਨਾਂ ਨੇ ਤਿੰਨਾਂ ਬੰਦਿਆਂ ਨੂੰ ਤੇਰਾਂ ਤੇਰਾਂ ਲੱਖ ਰੁਪਈਆ ਦੇ ਦਿੱਤਾ। ਤੇ ਹੁਣ ਪੰਜ ਸਾਲ ਬਾਅਦ ਇਹ ਬੰਦੇ ਜਿਹੜੇ ਆਏ ਐਸਆਈ ਤੇ ਦੋ ਜਣੇ ਆ ਕੇ ਤਾਂ ਆ ਕੇ ਮੈਨੂੰ ਇਹ ਜਾਂ ਪਹਿਲਾਂ ਧੋਖੇ ਨਾਲ ਪਹਿਲਾਂ ਇਹਨਾਂ ਨੂੰ ਥੱਲੇ ਬੁਲਾ ਕੇ ਤੇ ਮੈਨੂੰ ਜ਼ਬਰਦਸਤੀ ਫੜ ਕੇ ਧੂ ਕੇ ਗੱਡੀ 'ਚ ਸਿੱਟਣ ਲੱਗ ਪਏ ਤੇ ਨਾਲੇ ਮੇਰੇ ਮਾਰਿਆ ਇਹਨਾਂ ਨੇ। ਮੇਰੀ ਗੱਲ ਵੀ ਨਹੀਂ ਸੁਣੀ। ਮੈਂ ਉਹ ਤੇ ਮੈਂ ਰੌਲਾ ਪਾਇਆ ਤੇ ਬਿਲਕੁਲ ਫੇਰ ਇਕੱਠੇ ਹੋਏ ਸਾਰੇ ਤੇ ਫਿਰ ਮੇਰੇ ਮੰਮੀ ਡੈਡੀ ਨੂੰ ਬੁਲਾਇਆ ਗਿਆ ਤੇ ਫਿਰ ਗ- ਅਮ ਫਿਰ ਮੈਨੂੰ ਬਾਹਰ ਕੱਢਿਆ। ਮੈਨੂੰ ਧੱਕੇ ਨਾਲ ਹੀ ਮਤਲਬ ਅਹ, ਵਿੱਚ ਪਾ ਕੇ ਤੇ ਲੈ ਚੱਲੇ ਸੀਗੇ।
ਪੁਲਿਸ ਕੋਲ ਕੋਈ ਅਦਾਲਤੀ ਹੁਕਮ ਹੈ ਅੱਜ ਦੇ?
ਉੱਤੋਂ ਮੈਨੂੰ ਇੱਥੇ ਆ ਕੇ ਕਹਿ ਰਿਹਾ ਇੱਕ ਸੌ ਇੱਕ ਸੌ ਇਕਹੱਤਰ ਦਾ ਪਰਚਾ ਦੇ ਦੂੰਗਾ ਤੇਰੇ ਤੇ ਜੇ ਕਿਹਾ ਕੁਛ ਤਾਂ।
ਨਹੀਂ, ਅੱਜ ਪੁਲਿਸ ਕੋਲ ਜਿਹੜੀ ਅ- ਅਦਾਲਤੀ ਹੈਗੇ?
ਕੋਈ ਇਹਨਾਂ ਕੋਲ ਨੋਟਿਸ ਨਹੀਂ, ਕੁਛ ਵੀ ਨਹੀਂ ਹੈਗਾ ਇਹਨਾਂ ਕੋਲ, ਇੱਕ ਵੀ ਪੇਪਰ ਨਹੀਂ। ਇਹ ਪੁਰਾਣਾ ਉਹ ਵੀ ਫੋਨ ਤੇ ਦਿਖਾ ਰਹੇ ਆ, ਪੁਰਾ- ਉਹ ਵੀ ਅੱਠਵੇਂ ਮਹੀਨੇ ਦਾ ਪੁਰਾਣਾ ਕੋਈ।
ਪੁਲਿਸ ਦੇ ਨਾਲ ਕੁਝ ਸਿਵਲ ਬੰਦੇ ਸੀ ਜਿਨ੍ਹਾਂ ਵੱਲੋਂ?
ਹਾਂਜੀ, ਤਿੰਨ ਬੰਦੇ, ਇੱਕ ਲੇਡੀ ਸੀ ਤੇ ਦੋ ਨਾਲ ਮੁੰਡੇ ਸੀਗੇ ਉਹਦੇ।
ਹਾਂ, ਉਹਨਾਂ ਵੱਲੋਂ ਵੀ ਤੁਹਾਡੇ ਤੇ ਕੋਈ ਮਾਰ ਕੁਟਾਈ ਕੀਤੀ ਗਈ ਹੈ?
ਤੇ ਹਾਂਜੀ, ਉਹਨਾਂ ਦੇ ਨਾਲ ਲੱਗ ਕੇ ਉਹਨਾਂ ਨੇ ਨਾਲ ਲੱਗ ਕੇ ਤੇ ਇਹ ਮਾ- ਨਾਲ ਲੱਗੇ ਹੋਏ ਸੀ ਤੇ ਮੈਂ ਆ ਜਿਹੜੀਆਂ ਦੋ ਜਣੀਆਂ ਮੈਡਮਾਂ, ਇਹਨਾਂ ਤਿੰਨਾਂ ਨੇ ਮਾਰਿਆ ਮੇਰੇ ਤੇ ਨਾਲ ਉਹ ਏਐਸਆਈ ਨੇ ਵੀ ਮਾਰਿਆ।
ਅੱਛਾ,
ਆ ਦੇਖੋ, ਮੇਰਾ ਮੂੰਹ ਸਾਰਾ ਸੁੱਜਿਆ ਪਿਆ ਆ, ਆ ਮੇਰਾ ਅ, ਬੁੱਲ ਵੀ ਪਾਟ ਗਿਆ ਸਾਰਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਇਹੀ ਮੰਗ ਕਰਦੀ ਆ ਵੀ ਇਹਨਾਂ ਪ੍ਰਸ਼ਾਸਨ ਕੋਲੋਂ ਵੀ ਮੈਨੂੰ ਐਟਲੀਸਟ ਇਹਨਾਂ ਲੋਕਾਂ ਨੂੰ ਸਸਪੈਂਡ ਕੀਤਾ ਜਾਵੇ, ਇਹੋ ਜਿਹਿਆਂ ਨੂੰ ਜਿਹੜੇ ਇਹਨਾਂ ਨੂੰ ਕੋਈ ਕੋਈ ਨਿਆਂ ਸਾਨੂੰ ਮਿਲਣਾ ਚਾਹੀਦਾ। ਬਿਨਾਂ ਕਿਸੇ ਮਤਲਬ ਤੋਂ ਇਹ ਕਿੱਦਾਂ ਕਿਸੇ ਤੇ ਹੱਥ ਚੁੱਕ ਸਕਦੇ ਆ? ਕੀ ਇਹਨਾਂ ਨੂੰ ਵਰਦੀ ਪਾ ਕੇ ਇੰਨੀ ਖੁੱਲ੍ਹ ਮਿਲੀ ਹੋਈ ਆ ਵੀ ਇਹ ਜਿੱਥੇ ਮਰਜ਼ੀ ਜਾ ਕੇ ਹੱਥ ਹੱਥ ਚੁੱਕ ਦੇਣਗੇ? ਇੱਕ ਪੜ੍ਹੀ ਲਿਖੀ ਕੁੜੀ ਆ ਮੈਂ, ਕੋਈ ਅਨਪੜ੍ਹ ਥੋੜ੍ਹੀ ਆ। ਅਨਪੜ੍ਹ ਤੇ ਵੀ ਨਹੀਂ ਬਣਦਾ ਜੀ ਇੱਦਾਂ।
ਤੁਸੀਂ ਜਿਹੜਾ ਤੁਹਾਡਾ ਕੋਰਟ ਦੇ ਵਿੱਚ ਕੇਸ ਵਿਚਾਰ ਅਧੀਨ ਆ, ਤੁਸੀਂ ਉਹਦੀ ਮਤਲਬ ਪੇ- ਅਮ, ਪੇਸ਼ ਹੋ ਰਹੇ ਹੋ ਕੋਰਟ 'ਚ?
ਹਾਂ, ਨਹੀਂ, ਮੇਰੇ ਕੋਲ ਐਬਸੈਂਟ ਲੱਗੀਆਂ ਸੀ ਤੇ ਮੈਂ ਮੈਂ ਕਿਸੇ ਹੋਰ ਕੇਸ ਦਾ ਕਰਕੇ ਬਾਹਰ ਸੀਗੀ, ਉਹਦਾ ਕਰਕੇ ਮੇਰੀਆਂ ਐਬਸੈਂਟ ਲੱਗ ਗਈਆਂ ਤੇ ਮੇਰੇ ਵਕੀਲ ਨੇ ਕੇਸ ਲਾਇਆ ਆ, ਉਹ ਬਾਹਰੋਂ ਬਾਹਰ ਜ਼ਮਾਨਤ ਹੋਣੀ ਆ।
ਹਾਂ ਹਾਂ, ਓਕੇ ਓਕੇ।
ਇਹ ਤਾਂ ਧੱਕੇ ਨਾਲ, ਨਾ ਇਹਨਾਂ ਕੋਲ ਕੋਈ ਵਾਰੰਟ ਹੈ, ਨਾ ਕੋਈ ਕੁਝ ਵੀ ਨਹੀਂ। ਇਹ ਉਹ ਸਿਰਫ ਉਹ ਮੈਡਮ ਜੀ ਇਹਨਾਂ ਨੂੰ ਨਾਲ ਲੈ ਕੇ ਆ ਗਈ ਤਾਂ ਆਹ ਮੈਨੂੰ ਧੱਕੇ ਨਾਲ ਚੱਕ ਕੇ ਵਿੱਚ ਪਾਉਣ ਲੱਗ ਪਏ। ਉਹ ਵੀ ਇਸ ਕਰਕੇ ਵੀ ਪੈਸੇ ਉਹਨਾਂ ਨੂੰ ਮਿਲੇ ਆ, ਪੈਸੇ ਲੈ ਕੇ ਖਾ ਕੇ, ਤੇਰਾਂ ਲੱਖ ਰੁਪਈਆ ਇਸ ਬੀਬੀ ਨੇ ਲਿਆ ਆ, ਤੇਰਾਂ ਲੱਖ ਲੈ ਕੇ ਖਾ ਕੇ ਤੇ ਹੁਣ ਫੇਰ ਦੁਬਾਰਾ ਚਾਰ ਸਾਲ ਬਾਅਦ ਮੇਰੇ ਦੁਆਲੇ ਹੋ ਗਏ। ਆ ਦੇਖੋ, ਮੇਰਾ ਬੁੱਲ ਵੀ ਪਾੜ ਦਿੱਤਾ ਇਹਨਾਂ ਨੇ ਮਾਰ ਮਾਰ।
ਕੁੱਲ ਕਿੰਨੇ ਲੋਕਾਂ ਨੇ ਤੁਹਾਡੀ ਕੁੱਟਮਾਰ ਕੀਤੀ ਹੈ?
ਇਹ ਤਿੰਨ ਜਣੇ ਪੁਲਿਸ ਵਾਲੇ ਸੀ ਤੇ ਦੋ ਜਣੇ ਉਹ, ਪੰਜ ਜਣੇ ਸੀ।
ਸਿਵਲ। ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਸ਼ਰਨਜੀਤ ਕੌਰ ਆ, ਪਿੰਡ ਸਾਡਾ ਥੋਥੀਆਂ ਵਾ।
ਅੱਛਾ, ਕੀ ਅੱਜ ਮਾਮਲਾ ਤੁ- ਹਾਂਜੀ।
ਮੇਰੇ ਮੇਰਾ ਸਰਦਾਰ ਰਵਿੰਦਰ ਸਿੰਘ ਮੇਰੇ ਘਰ ਵਾਲੇ ਦਾ ਨਾਮ ਸੀ, ਜਿਹੜਾ ਸੰਦੀਪ ਕੌਰ ਨੇ ਉਹਦਾ ਐਕਸੀਡੈਂਟ ਰੋਡ ਕੀਤਾ ਸੀ। ਇੱਕ ਉਹਨਾਂ ਨਾਲ ਇੱਕ ਉਹਨਾਂ ਨਾਲ ਪੰਮਾ ਸਿੰਘ ਸੀ, ਇੱਕ ਉਹਨਾਂ ਦੇ ਨਾਲ ਮਰੀਕ ਸਿੰਘ ਸੀ। ਇਹਨਾਂ ਤਿੰਨਾਂ ਜਾਣਿਆਂ ਦਾ ਉਹਨਾਂ ਨੇ ਰੋਡ ਦੇ ਉੱਪਰ, ਰੋਡ ਤੋਂ ਪਰਾਂ ਹੋਏ ਸੀ ਤੇ ਉਹਨਾਂ ਦੇ ਐਕਸੀਡੈਂਟ ਨਾਲ ਇਹਨੇ ਕੀਤਾ। ਫਿਰ ਇਹ ਉੱਥੇ ਗੱਡੀ ਛੱਡ ਆਈ ਆ। ਗੱਡੀ ਦੇ ਵਿੱਚ ਇਹਦੀ ਸਮੈਕ, ਇਹਦੀਆਂ ਦੋ ਚਾਰ ਚੀਜ਼ਾਂ ਹੋਰ ਵੀ ਉੱਥੇ ਨਿਕਲੀਆਂ ਹੋਈਆਂ, ਇਹ ਉੱਥੇ ਭੰਗੌੜੀ ਹੋ ਗਈ ਆ। ਸਾਡਾ ਸਾਢੇ ਚਾਰ ਸਾ- ਚਾਰ ਸਾਲ ਅੱਠ ਮਹੀਨੇ ਹੋ ਗਏ ਸਾਡਾ ਕੇਸ ਚੱਲਦਿਆਂ ਪਿਆ ਨੂੰ, ਇਹਨੇ ਸਾਨੂੰ ਅੱਜ ਤੱਕ ਨਹੀਂ ਸਾਨੂੰ ਮਿਲੇ। ਅੱਜ ਅਸੀਂ ਵਾਰੰਟ ਲੈ ਕੇ ਇੱਥੇ ਇਸ ਪਿੰਡ ਵਿੱਚ ਵੀ- ਪਿੰਡ ਵਿੱਚ ਆਏ ਹੋਏ ਹਾਂ।
ਤੁਹਾਡੇ ਕੋਲ ਅਦਾਲਤੀ ਵਾਰੰਟ ਹੈ?
ਹਾਂਜੀ ਹਾਂਜੀ ਵਾ ਹਾਂਜੀ।
ਤੇ ਫਿਰ ਤੁਹਾਡੇ ਤੇ ਇਲਜ਼ਾਮ ਹੈ ਤੁਸੀਂ ਉਹਦੀ ਕੁੱਟਮਾਰ ਕੀਤੀ, ਕਿਉਂਕਿ
ਮੈਂ ਕੋਈ ਕੁੱਟਮਾਰ ਨਹੀਂ ਕੀਤੀ। ਮੈਂ ਇੰਨਾ ਜ਼ਰੂਰ ਵਾ ਕਿ ਜਿਸ ਤਰ੍ਹਾਂ ਉਹ ਦੀਦੀਆਂ ਸੀ, ਦੀ ਭਾਜੀ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਗੱਡੀ 'ਚ ਬਿਠਾਓ, ਮੈਂ ਨਾਲ ਗੱਡੀ 'ਚ ਬਿਠਾਇਆ ਵਾ।
ਨਹੀਂ, ਉਹ ਤਾਂ ਪੁਲਿਸ ਦੀ ਡਿਊਟੀ ਬਣਦੀ ਹੈ ਨਾ, ਪੁਲਿਸ ਆਪਣੀ ਕਾਰਵਾਈ ਕਰ ਸਕਦੀ ਹੈ, ਨਾ ਕਿ ਤੁਸੀਂ ਇਹਦੇ ਕਰਦਾ।
ਨਹੀਂ ਭਾਜੀ, ਪੁਲਿਸ ਨੇ ਸਾਨੂੰ ਕਿਹਾ ਸੀ ਕਿ ਇਹਨਾਂ ਨੂੰ ਨਾਲ ਬਿਠਾਓ, ਅਸੀਂ ਨਾਲ ਬਿਠਾਇਆ। ਮੈਂ ਕੋਈ ਕੁੱਟਮਾਰ ਨਹੀਂ ਇਹਨਾਂ ਦੇ ਨਾਲ ਕੀਤੀ।
ਹੂੰ
ਆ ਵੇਖੋ ਮੇਰੇ ਮੇਰੇ ਵੇਖੋ ਰਗੜਾਂ ਲੱਗੀਆਂ ਹੋਈਆਂ ਵਾ।
ਮੈਂ ਮੌਕੇ ਤੇ ਗਵਾਹ, ਮੈਂ ਤਾਂ ਖੁਦ ਦੇਖਿਆ ਇਹਨਾਂ ਨੂੰ।
ਹਾਂ ਹਾਂ।
ਬਸ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਕੀ ਜੋ ਮਰਜ਼ੀ ਬਣਾਈ ਜਾਓ।
ਹਾਂਜੀ ਸਰ, ਕੀ ਨਾਮ ਤੁਹਾਡਾ?
ਇਹ ਅਸੀਂ ਨਿਰਮਲ ਸਿੰਘ।
ਇਹ ਕਿਹੜੇ ਥਾਣੇ ਨਾਲ ਸੰਬੰਧਿਤ ਤੁਸੀਂ?
ਥਾਣਾ ਤਰਸਿੱਕਾ।
ਇੱਥੇ ਨੂਰਪੁਰ ਜ- ਅ, ਜਨੂਹਾ ਆਏ ਆ ਤੁਸੀਂ, ਕੀ ਪੂਰਾ ਮਾਮਲਾ?
ਪੀਓ ਪੀਓ ਸੰਬੰਧੀ ਸਰ, ਮੈਡਮ ਸੰਦੀਪ ਕੌਰ।
ਨਹੀਂ, ਕਿਸ ਮਾਮਲੇ ਦੇ ਵਿੱਚ ਆ?
ਪੀਓ ਪੀਓ ਗ੍ਰਿਫਤਾਰ ਕਰਨ ਸੰਬੰਧੀ।
ਓਕੇ ਜੀ, ਤੇ ਤੁਹਾਡੇ ਕੋਲ ਅਦਾਲਤੀ ਹੁਕਮ ਹੈ?
ਹਾਂ। ਹਾਂਜੀ ਹਾਂਜੀ।
ਤੇ ਤੁਸੀਂ ਲੋਕਲ ਜਿਹੜੀ ਪੁਲਿਸ ਆ ਉਹਨੂੰ ਅ, ਕਿਉਂ ਨਹੀਂ ਨਾਲ ਪੁਲਿਸ ਚ ਲਿਆ?
ਅਸੀਂ ਆਪਣੇ ਵਿੱਚ ਹੁਣ ਜਾ ਕੇ ਲੈ ਕੇ ਜਾਵਾਂਗੇ ਤੇ ਫਿਰ ਦੇਵਾਂਗੇ।
ਨਹੀਂ, ਇਸ ਤੋਂ ਪਹਿਲਾਂ ਜਦੋਂ ਆਉਣ ਤੋਂ ਪਹਿਲਾਂ ਪੁਲਿਸ ਜਿਹੜੀ ਲੋਕਲ ਪੁਲਿਸ ਆ ਉਹਨੂੰ ਸੂ- ਸੂਚਨਾ ਦੇਣੀ ਹੁੰਦੀ ਆ।
ਬਾਅਦ ਚ ਅਸੀਂ ਦੇਣੀ ਜਾ ਕੇ, ਜਦੋਂ ਇਹਨਾਂ ਨੂੰ ਲੈ ਕੇ। ਜੇ ਸਾਨੂੰ ਪੇ ਸਾਨੂੰ ਮਿਲਣਗੇ।
ਤੇ ਤੁਹਾਡੇ ਤੇ ਕੁੱਟਮਾਰ ਦੇ ਵੀ ਇਲਜ਼ਾਮ ਆ ਵੀ ਤੁਹਾਡੇ ਵੱਲੋਂ ਕੁੱਟਮਾਰ ਕੀਤੀ ਗਈ ਆ।
ਕਿਹਨਾਂ ਨਾਲ?
ਤੁਹਾਡੇ ਤੇ ਕੁੱਟਮਾਰ ਦੇ ਪਰਿਵਾਰ ਇਲਜ਼ਾਮ ਲਾ ਰਿਹਾ, ਕੀ ਕਹਿਣਾ ਤੁਹਾਡਾ?
ਉਹ ਸਾਡੇ ਹੱਥੀਂ ਪੈਣ ਡਈ ਆ, ਅੱਗੇ ਨਹੀਂ ਜਾਣ ਡਈ, ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਨ ਡਈ।
ਅਗਲੀ ਕਾਰਵਾਈ ਕੀ ਕਰ ਰਹੇ ਤੁਸੀਂ?
ਇਹਨਾਂ ਨੂੰ ਲੈ ਕੇ ਜਾਵਾਂਗੇ ਤੇ ਅਦਾਲਤ ਦੇ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ।
ਸਿੰਘ ਦਾ ਮਤਲਬ ਸ਼ੇਰ ਹੁੰਦਾ ਮਹਾਰਾਜ ਜੀ, ਮੇਰੀ ਬੇਨਤੀ ਸੁਣੋ, ਫਾਰਸੀ ਦਾ ਲਫ਼ਜ਼ ਆ ਸਿੰਘ, ਸਿੰਘ ਦਾ ਨਾਮ ਸ਼ੇਰ ਆ ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਕਿ ਜਾਂ ਸ਼ੇਰ ਬਰਗਰ ਬਣ ਜਾਣਗੇ? ਭਾਵੇਂ ਫੁੱਲ ਭਾਵੇਂ ਫੁੱਲ ਵੈਜੀਟੇਰੀਅਨ ਆ। ਹੁਣ ਆਪਾਂ ਇੱਕ ਚੀਜ਼ ਦੱਸੋ ਮੈਨੂੰ, ਸਿੰਘ ਦਾ ਜਿਹੜਾ ਮਤਲਬ ਆ, ਆਪ ਜੀ ਨੂੰ ਪਤਾ ਆ ਸਿੰਘ ਦਾ ਲਫ਼ਜ਼ ਦਾ ਮਤਲਬ ਕੀ ਆ?
ਸ਼੍ਰੀ ਹਰਿਮੰਦਰ ਸਾਹਿਬ ਦੇ ਰਸਤੇ ਵਿੱਚ ਪਰਾਂਠੇ ਦੀ ਦੁਕਾਨ ਦਾ ਨਾਮ ਪਰਾਂਠਾ ਸਿੰਘ ਰੱਖਣ ਤੇ ਵਧਿਆ ਵਿਵਾਦ। ਨੌਜਵਾਨ ਨੇ ਰੈਸਟੋਰੈਂਟ ਦਾ ਨਾਮ ਰੱਖਿਆ ਸੀ ਪੀਜ਼ਾ ਕਿੰਗ ਪਰਾਂਠਾ ਸਿੰਘ। ਮਾਮਲਾ ਅੰਮ੍ਰਿਤਸਰ ਦੇ ਸ਼੍ਰੀ ਹਰਿਮੰਦਰ ਸਾਹਿਬ ਦੇ ਰਸਤੇ ਵਿੱਚ ਇੱਕ ਦੁਕਾਨਦਾਰ ਵੱਲੋਂ ਦੁਕਾਨ ਦੇ ਬਾਹਰ ਪਰੌਂਠਾ ਅਤੇ ਪੀਜ਼ਾ ਦੇ ਬੋਰਡ ਪੀਜ਼ਾ ਕਿੰਗ ਪਰੌਂਠਾ ਸਿੰਘ ਲਿਖਣ ਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮੌਕੇ ਤੇ ਜਾ ਕੇ ਦੁਕਾਨਦਾਰ ਨੂੰ ਇਸ ਸੰਬੰਧੀ ਝਾੜ ਪਾਈ ਹੈ ਅਤੇ ਭਵਿੱਖ ਵਿੱਚ ਅਜਿਹੀ ਗਲਤੀ ਕਰਨ ਤੋਂ ਗੁਰੇਜ਼ ਕਰਨ ਦੀ ਗੱਲ ਆਖੀ।
ਹਾਂਜੀ, ਕਿੱਥੇ ਖਾਧਾ ਰੈਸਟੋਰੈਂਟ ਜੀ ਇਹ?
ਇਹ ਆਪਣਾ ਦਰਬਾਰ ਸਾਹਿਬ ਲੱਗੇ, ਪਾਰਕਿੰਗ ਲੱਗੇ ਆ।
ਹਾਂਜੀ, ਕੀ ਨਾਂ ਰੱਖਿਆ ਗਿਆ ਸੀ ਤੁਹਾਡੇ ਵੱਲੋਂ?
ਪੀਜ਼ਾ ਕਿੰਗ ਪਰਾਠਾ ਸਿੰਘ। ਤੇ ਨਿਹੰਗ ਨੂੰ ਨਹੀਂ ਜਿਹੜਾ ਉਹਨਾਂ ਨੂੰ ਨਾਮ ਵਧੀਆ ਲੱਗਿਆ ਤੇ ਆਪਾਂ ਨਾਮ ਚੇਂਜ ਕਰਨ ਦਾ ਡਿਸੀਜਨ ਲਿਆ। ਉਹਨਾਂ ਤੋਂ ਮਾਫੀ ਵੀ ਮੰਗੀ ਆ ਤੇ ਨਾਮ ਹਟਾ ਵੀ ਦਿੱਤਾ ਜਿੱਥੇ ਤੋਂ ਤੁਹਾਡਾ ਵਾ ਤੇ ਸ਼ਾਮ ਤੱਕ।
ਤੇ ਨਾਮ ਰਖਾਇਆ ਕਿਹਨਾਂ ਦੇ ਵੱਲੋਂ ਗਿਆ ਜੀ ਇਹ?
ਜਿਹੜੇ ਓਨਰ ਨੇ ਉਹ ਸਾਰੇ ਬਾਹਰ ਨੇ ਇਸ ਟਾਈਮ।
ਤੇ ਓਨਰ ਕਿੱਥੇ ਨੇ ਜੀ ਤੁਹਾਡੇ ਵਾਲੇ?
ਉਹ ਬਾਹਰ ਨੇ ਆਸਟ੍ਰੇਲੀਆ 'ਚ।
ਅੱਛਾ ਜੀ, ਤਾਂ ਉਹਨਾਂ ਦੇ ਵੱਲੋਂ ਲੋਗੋ ਕੀਤਾ ਗਿਆ ਸਾਰਾ?
ਉਹਨਾਂ ਦੇ ਵੱਲੋਂ ਨਾਮ ਹਟਾ ਗਿਆ ਸਾਰਾ।
ਤਾਂ ਹੁਣ ਤੁਹਾਨੂੰ ਕਿੰਨੇ ਵਜੇ ਤੱਕ ਟਾਈਮ ਦਿੱਤਾ ਗਿਆ ਜਥੇਬੰਦੀਆਂ ਦੇ ਵੱਲੋਂ?
ਪੰਜ ਵਜੇ ਤੱਕ।
ਕੀ ਕਿਹਾ ਗਿਆ ਉਹਨਾਂ ਵੱਲੋਂ ਆ ਕੇ?
ਕਿ ਨਾਮ ਹਟਾ ਦੋ ਤੇ ਆਪਾਂ ਸ਼ਾਮ ਤੱਕ ਨਾਮ ਸਾਰਾ ਚੇਂਜ ਕਰ ਦੇਣਾ, ਸਿੰਘ ਜਿੱਥੇ ਵੀ ਲੱਗਿਆ ਹੋਇਆ ਹੈ।
ਤਾਂ ਹੁਣ ਕੀ ਨਾਮ ਰਖਾਇਆ ਜਾ ਰਿਹਾ ਤੁਹਾਡੇ ਵੱਲੋਂ?
ਆਪਾਂ ਕਿੰਗ ਹੀ ਰੱਖਾਂਗੇ ਫਿਰ।
ਅੱਛਾ ਜੀ।
ਪਰਾਠਾ ਕਿੰਗ।
ਸਿੰਘ ਕਟਾ ਕੇ ਕਿੰਗ।
ਜੀ ਜੀ ਜੀ।
ਠੀਕ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਦਾਸ ਜਤਿੰਦਰ ਸਿੰਘ ਅਕਾਲੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਦੇਖਿਆ ਜੀ ਰੈਸਟੋਰੈਂਟ ਦੇ ਵਿੱਚ ਆ ਗਿਆ ਜੀ?
ਦੇਖੋ ਜੀ, ਗੁਰੂ ਘਰ ਗੁਰੂ ਰਾਮਦਾਸ ਪਾਤਸ਼ਾਹੀ ਨਗਰੀ ਆ, ਇੱਥੇ ਸੰਗਤ ਦਰਸ਼ਨ ਦਿਦਾਰੇ ਕਰਨ ਆਉਂਦੇ ਆ। ਇਹ ਜਿਹੜਾ ਮੇਨ ਰਸਤਾ ਅਕਾਲੀ ਫੂਲਾ ਸਿੰਘ ਗੁਰੂ ਜੀ ਤੋਂ ਸ੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਆ, ਉਹ ਰਸਤੇ ਦੀ ਹੱਦ ਦੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ, ਪੀਜ਼ਾ ਕਿੰਗ ਤੇ ਪਰੌਂਠਾ ਸਿੰਘ, ਜਿਹੜਾ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ। ਕਿ ਦੇਖੋ, ਹੋਰ ਵੀ ਬੜੇ ਨਾਂ ਆ, ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ, ਬੜੇ ਨਾਂ, ਬੜੇ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਦੁਨੀਆ ਦੇ ਵਿੱਚ, ਤੁਸੀਂ ਹੋਰ ਨਾਂ ਰੱਖ ਲਓ। ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸ ਕਰਨ ਆਏ ਆ, ਆਪਾਂ ਇਸ ਚੀਜ਼ ਦਾ ਨੂੰ ਕੋਈ ਨਹੀਂ, ਕੋਈ ਗਿਲਵਾ ਨਹੀਂ ਸਾਨੂੰ ਕਿ ਬਾਹਰ ਤੋਂ ਆ ਕੇ ਕੰਮ ਕਰਦੇ ਆ, ਕਰੀ ਜਾਣ, ਸੱਤ ਆ ਚੜ੍ਹਦੀ ਕਲਾ। ਪਰ ਇਹ ਹੈ ਕਿ ਕਿਸੇ ਦੇ ਧਰਮ ਨੂੰ ਟਾਰਗੇਟ ਜਾਂ ਕਿਸੇ ਦੇ ਨਾਂ ਨੂੰ ਟਾਰਗੇਟ ਨਾ ਕੀਤਾ ਜਾਵੇ। ਉਹ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ, ਉਹ ਵੀ ਗੁਰਸਿੱਖ ਵੀਰ ਆ, ਆਂਦਾ ਮੈਂ ਸਿੰਘ ਆ, ਪੱਗਾਂ 'ਚ ਸਿਰ ਫਸਾਉਣ ਵਾਲਾ ਕੰਮ ਹੀ ਆ ਕਿ ਫਿਰ ਜੇ ਤੁਹਾਨੂੰ ਸੋਝੀ ਨਹੀਂ ਇਸ ਚੀਜ਼ ਦੀ ਕਿ ਸਿੰਘ ਕੀ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿੱਡਾ ਤਗੜਾ ਤੁਹਾਨੂੰ ਰੁਤਬਾ ਦਿੱਤਾ, ਸਿੰਘ ਨਾਂ ਦੇ ਕੇ, ਸ਼ੇਰ ਦਾ ਨਾਂ ਦਿੱਤਾ, ਤੁਸੀਂ ਪਰੌਂਠੇ ਦਾ ਨਾਂ ਰੱਖੀ ਜਾਂਦੇ ਹੋ। ਆਪਣੇ ਤੁਸੀਂ ਕੇਸ ਕਟਾਈ ਜਾਂਦੇ ਹੋ ਤੇ ਨਾ ਤੁਸੀਂ ਪਰੌਂਠਿਆਂ ਨੂੰ ਸਿੰਘ ਬਣਾਈ ਜਾਂਦੇ ਹੋ, ਉਹ ਨਹੀਂ ਚੰਗਾ ਲੱਗਦਾ। ਆਪਾਂ ਇਹ ਵੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰਿਆ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਆਪਾਂ ਨਾਂ ਚੇਂਜ ਕਰੀਏ। ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ, ਉਹ ਬੋਰਡ ਪਾੜ ਵੀ ਦਿੱਤਾ ਉਹਨਾਂ ਨੇ, ਜੇ ਦੋ ਤਿੰਨ ਬੋਰਡ ਪਾੜੇ, ਬਾਕੀ ਇੱਕ ਸੌ ਤੋਂ ਪਲੱਸ ਬੋਰਡ ਹੈ ਜਿਨ੍ਹਾਂ ਦਾ ਨਾਂ ਉਹਨਾਂ ਦਾ ਮੈਂਸ਼ਨ ਆ, ਬਾਕੀ ਲੋਗੋ ਬਣਾਏ, ਉਹ ਕਹਿੰਦੇ ਕਿ ਸ਼ਾਮ ਦੇ ਘਰ ਆਪਾਂ ਚੇਂਜ ਕਰ ਦਾਂਗੇ। ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਕਿ ਕੋਈ ਵੀ ਇਹੋ ਜਿਹਾ ਕਾਰਜ ਨਾ ਕਰਿਆ ਕਰੋ ਕਿ ਜੇ ਕਿਸੇ ਨੂੰ ਉਸ ਚੀਜ਼ ਦੇ ਉੱਤੇ ਦੁੱਖ ਲੱਗੇ। ਦੇਖੋ, ਸਾਰੇ ਆਪਾਂ ਵੀਰ ਭਰਾ ਆ, ਪੰਜਾਬ ਦੀ ਨਗਰੀ ਆ, ਅੰਮ੍ਰਿਤਸਰ ਸਾਹਿਬ ਦੀ ਨਗਰੀ, ਸਾਰੇ ਰਲ ਮਿਲ ਕੇ ਰਹੀਏ, ਇਹੋ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਇਸ ਸ਼ਹਿਰ ਵਿੱਚ ਵੱਧ ਰਿਹਾ ਹੈ ਚੱਕਰਵਾਤ, ਅੱਜ ਰਾਤ ਤੋਂ ਬਾਰਿਸ਼ ਬਾਰਿਸ਼ ਦੀ ਚੇਤਾਵਨੀ। ਜੀ ਹਾਂ, ਮੌਸਮ ਵਿਭਾਗ ਨੇ ਕਿਹਾ ਹੈ ਕਿ ਮਾਨਸੂਨ ਟਰਾਫ ਪੱਛਮੀ ਤੱਟ ਗੁਜਰਾਤ ਅਤੇ ਦੱਖਣੀ ਕਰਨਾਟਕ ਤੋਂ ਗੁਜ਼ਰ ਰਿਹਾ ਹੈ। ਇਸ ਦੇ ਨਾਲ ਹੀ ਕੱਛ ਦੇ ਨੇੜੇ ਅਰਬ ਸਾਗਰ ਵਿੱਚ, ਪੰਜਾਬ ਦੇ ਅੰਮ੍ਰਿਤਸਰ ਦੇ ਨੇੜੇ ਅਤੇ ਬੰਗਲਾਦੇਸ਼ ਦੇ ਨੇੜੇ ਬੰਗਾਲ ਦੀ ਖਾੜੀ 'ਚ ਚੱਕਰਵਾਤ ਬਣ ਰਿਹਾ ਹੈ। ਇਸ ਕਾਰਨ ਸ਼ੁੱਕਰਵਾਰ ਨੂੰ ਪੰਜਾਬ ਤੋਂ ਲੈ ਕੇ ਬੰਗਾਲ ਦੀ ਖਾੜੀ ਤੱਕ ਰਾਜਾਂ, ਜਿਨ੍ਹਾਂ ਵਿੱਚ ਹਰਿਆਣਾ, ਪੰਜਾਬ, ਦਿੱਲੀ, ਪੂਰਬੀ ਰਾਜਸਥਾਨ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਬਿਹਾਰ, ਝਾਰਖੰਡ, ਉੜੀਸਾ, ਪੱਛਮੀ ਬੰਗਾਲ ਅਤੇ ਛੱਤੀਸਗੜ੍ਹ ਦੇ ਕੁਝ ਹਿੱਸੇ ਸ਼ਾਮਿਲ ਨੇ, ਭਾਰੀ ਤੋਂ ਬਹੁਤ ਭਾਰੀ ਮੀਂਹ ਦੀ ਸੰਭਾਵਨਾ ਹੈ। ਇੱਧਰ ਦੇਸ਼ ਦੀ ਰਾਜਧਾਨੀ ਵਿੱਚ ਪਿਛਲੇ ਬਹੱਤਰ ਘੰਟਿਆਂ ਤੋਂ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਕਈ ਇਲਾਕਿਆਂ ਵਿੱਚ ਪਾਣੀ ਭਰਨ ਕਾਰਨ ਵੱਡੀ ਸਮੱਸਿਆ ਸ਼ੁਰੂ ਹੋ ਗਈ ਹੈ। ਵੀਰਵਾਰ ਨੂੰ ਦਿੱਲੀ ਐਨਸੀਆਰ ਦੇ ਵੱਖ-ਵੱਖ ਇਲਾਕਿਆਂ 'ਚ ਦਿਨ ਭਰ ਹਲਕੀ ਬਾਰਿਸ਼ ਹੁੰਦੀ ਰਹੀ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਬਾਰਿਸ਼ ਲਈ ਯੈਲੋ ਅਲਰਟ ਜਾਰੀ ਕੀਤਾ ਹੈ। ਆਈਐਮਡੀ ਨੇ ਕਿਹਾ ਹੈ ਕਿ ਭਾਰੀ ਮੀਂਹ ਕਾਰਨ ਅਗਲੇ ਚੌਵੀ ਘੰਟੇ ਬਹੁਤ ਅਹਿਮ ਨੇ। ਇਸ ਦੇ ਨਾਲ ਹੀ ਉੱਤਰਾਖੰਡ ਵਿੱਚ ਬਾਰਿਸ਼ ਨੂੰ ਲੈ ਕੇ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਉੱਤਰੀ ਭਾਰਤ ਵਿੱਚ ਮਾਨਸੂਨ ਦੀ ਵਾਪਸੀ ਛੇਤੀ ਹੀ ਸ਼ੁਰੂ ਹੋਣ ਦੀ ਸੰਭਾਵਨਾ ਹੈ, ਪਰ ਦਿੱਲੀ ਐਨਸੀਆਰ ਵਿੱਚ ਪਿਛਲੇ ਬਹੱਤਰ ਘੰਟਿਆਂ ਤੋਂ ਲਗਾਤਾਰ ਹਲਕੀ ਬਾਰਿਸ਼ ਕਾਰਨ ਇਸ ਦੀ ਵਾਪਸੀ ਵਿੱਚ ਦੇਰੀ ਹੋਣ ਦੀ ਸੰਭਾਵਨਾ ਹੈ।
ਮੌਸਮ ਵਿਭਾਗ ਨੇ ਦਿੱਲੀ 'ਚ ਭਾਰੀ ਮੀਂਹ ਦਾ ਔਰੰਜ ਅਲਰਟ ਜਾਰੀ ਕੀਤਾ ਹੈ। ਇਸ ਦੇ ਨਾਲ ਹੀ ਬੀਤੇ ਦਿਨ ਹੀ ਔਰੰਜ ਅਲਰਟ ਕਾਰਨ ਰੇਲ, ਸੜਕਾਂ ਤੇ ਉਡਾਨਾਂ ਸੇਵਾਵਾਂ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ। ਦਿੱਲੀ ਅਤੇ ਐਨਸੀਆਰ ਵਿੱਚ ਅੱਜ ਦਿਨ ਭਰ ਮੀਂਹ ਪਿਆ। ਸੜਕ ਤੇ ਪਾਣੀ ਭਰ ਜਾਣ ਕਾਰਨ ਕਈ ਇਲਾਕਿਆਂ ਵਿੱਚ ਆਵਾਜਾਈ ਜਾਮ ਹੋ ਗਈ ਹੈ। ਵੀਰਵਾਰ ਨੂੰ ਮਹਿਰੋਲੀ ਤੋਂ ਇਲਾਵਾ ਮੁਕਬਲਾ ਚੌਂਕ, ਆਜ਼ਾਦਪੁਰ ਚੌਂਕ, ਜੀਟੀਕੇ ਰੋਡ, ਖਾਨਪੁਰ ਟੀ ਪੁਆਇੰਟ ਤੇ ਆਈਟੀਓ ਨੇੜੇ ਵੀ ਪਾਣੀ ਭਰਨ ਕਾਰਨ ਆਵਾਜਾਈ ਜਾਮ ਹੋ ਗਈ ਹੈ। ਉਧਰ ਉੱਤਰਾਖੰਡ ਵਿੱਚ ਵੀ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਮੌਸਮ ਵਿਭਾਗ ਨੇ ਸ਼ੁੱਕਰਵਾਰ ਨੂੰ ਦੇਸ਼ 'ਚ ਹੋ ਰਹੀਆਂ ਹਿੱਸਿਆਂ ਵਿੱਚ ਭਵਿੱਖਬਾਣੀ ਜਾਰੀ ਕੀਤੀ ਹੈ। ਉੱਤਰੀ ਅਤੇ ਕੇਂਦਰੀ ਹਿੱਸਿਆਂ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਵਿਭਾਗ ਨੇ ਸ਼ੁੱਕਰਵਾਰ ਨੂੰ ਉੱਤਰਾਖੰਡ ਵਿੱਚ ਭਾਰੀ ਮੀਂਹ ਦਾ ਅਲਰਟ ਵੀ ਜਾਰੀ ਕੀਤਾ ਹੈ। ਇਸ ਦੇ ਨਾਲ ਹੀ ਮਨੀਪੁਰ, ਨਾਗਾਲੈਂਡ, ਤ੍ਰਿਪੁਰਾ, ਮੇਘਾਲਿਆ, ਉੜੀਸਾ, ਦੱਖਣੀ ਪੱਛਮੀ ਬੰਗਾਲ ਅਤੇ ਪੱਛਮੀ ਉੱਤਰੀ ਪ੍ਰਦੇਸ਼ ਵਿੱਚ ਭਾਰੀ ਮੀਂਹ ਦਾ ਸੰਤਰੀ ਅਲਰਟ ਵੀ ਜਾਰੀ ਕੀਤਾ ਗਿਆ। ਮੱਧ ਪ੍ਰਦੇਸ਼, ਪੂਰਬੀ ਰਾਜਸਥਾਨ, ਬਿਹਾਰ, ਉੱਤਰ ਪ੍ਰਦੇਸ਼, ਝਾਰਖੰਡ, ਪੰਜਾਬ, ਹਰਿਆਣਾ ਤੇ ਅਸਾਮ ਲਈ ਵੀ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਦੱਸਣਾ ਬਣਦਾ ਹੈ ਕਿ ਪੰਜਾਬ ਦੇ ਲੋਕਾਂ ਲਈ ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ। ਦਰਅਸਲ ਜ਼ਿਲ੍ਹਾ ਅੰਮ੍ਰਿਤਸਰ ਨੇੜੇ ਚੱਕਰਵਾਤ ਬਣ ਰਿਹਾ ਹੈ। ਇਸ ਕਾਰਨ ਪੰਜਾਬ 'ਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਪੰਜਾਬ ਸਣੇ ਬਾਕੀ ਸੂਬਿਆਂ 'ਚ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਦੱਸਣਯੋਗ ਹੈ, ਬੀਤੇ ਕਈ ਦਿਨਾਂ ਤੋਂ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਮੀਂਹ ਪੈ ਰਿਹਾ ਹੈ, ਜਿਸ ਕਾਰਨ ਮੌਸਮ ਸੁਹਾਵਣਾ ਅਤੇ ਠੰਡਾ ਚੱਲ ਰਿਹਾ ਹੈ। ਇਸ ਦੇ ਨਾਲ ਹੀ ਕਈ ਇਲਾਕਿਆਂ 'ਚ ਮੀਂਹ ਨਹੀਂ ਪੈ ਰਿਹਾ, ਉੱਥੇ ਹੀ ਲੋਕਾਂ ਨੂੰ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।